ਸਿਰਫ ਕੁਛ ਘੰਟੇ ਟਰੈਕਟਰ ਚਲਾ ਕੇ ਬਾਈ ਬੰਦਾ ਨਵਾਂ ਟਰੈਕਟਰ ਲੈ ਗਿਆ ਸਵਰਾਜ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਫੇਰ ਸਵਰਾਜ ਏਜੰਸੀ ਵੱਲ ਆਏ ਹੋਏ ਆ ਬਾਈ, ਤੇ ਇਹਨਾਂ ਕੋਲ ਟਰੈਕਟਰ ਬਾਈ ਕਈ ਆ ਗਏ ਨਵੇਂ, ਤੇ ਇੱਕ ਇਹਨਾਂ ਕੋਲ ਛੋਟੇ ਰੇਟ ਵਾਲਾ ਟਰੈਕਟਰ ਹੈ 265, ਉਹ ਤੁਹਾਨੂੰ ਦਿਖਾਉਣਾ ਬਾਈ ਆਪਾਂ ਨੇ। ਠੀਕ ਹੈ ਜੀ, ਜੇ ਮੌਸਮ ਵਧੀਆ ਹੋਇਆ ਵਾ, ਦਿਨ 'ਚ ਗਰਮੀ ਬਹੁਤ ਹੀ ਬਾਈ। ਸਭ ਤੋਂ ਪਹਿਲਾਂ ਮਿਲੋ ਅਮਨ ਬਾਈ ਨੂੰ। ਹੋਰ ਵੀਰੇ?
ਵਧੀਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਬਾਈ।
ਬਾਬਿਓ ਕਿਵੇਂ ਆ?
ਟਰੈਕਟਰ ਦਿਖਾਉਣਾ ਅੱਜ ਆਪਾਂ ਨੇ ਯਾਰ 265।
ਦਿਖਾਓ ਮਹਾਰਾਜ।
265 ਬਾਈ, ਟਰੈਕਟਰ ਦੀ ਕਰੋ ਕੰਡੀਸ਼ਨ ਚੈੱਕ। ਤੇ ਮੁਰਲੇ ਟਾਇਰ ਬਾਈ ਜਮਾਂ ਹੀ ਨਵੇਂ ਹਨਾ, ਪਿਛਲੇ ਟਾਇਰ ਪਏ ਹੋਏ 13 ਦੇ ਹਨਾ ਉਹਨੇ ਗੁੱਡੀਅਰ ਦੇ।
ਨਵੇਂ ਨਵੇਂ ਸੀਟ ਦੇ ਨਵੇਂ ਆ, 13 ਦੇ ਆ। ਹਾਂ,
ਪਿਛਲੇ ਟਾਇਰ ਬਾਈ ਸਿਰਫ 25-30 ਪੈਸੇ ਆ ਉਹ, ਹਾਂ 25-30 ਕੇ ਪੈਸੇ ਟਾਇਰ ਆ ਬਾਈ ਹਨਾ।
ਇੰਨੇ ਕੇ ਆ ਬਾਈ।
ਠੀਕ ਆ, 265 DI ਕਰੋ ਜੀ ਕੰਡੀਸ਼ਨ ਚੈੱਕ।
DI ਦਾ ਮਤਲਬ ਕਿਆ ਹੁੰਦਾ ਬਾਬੇ?
DI ਦਾ ਵੀਰੇ ਇੰਜਣ ਇਹ ਬਾਅਦ ਚ ਨਾ DI engine ਕਰਤੇ ਤੇ ਤਾਂ ਕਰਕੇ DI ਕਹਿ ਦਿੰਦੇ।
Direct ਇੰਜੈਕਸ਼ਨ।
ਹਾਂ, ਤੈਨੂੰ ਵੀਰੇ ਸਾਰਾ ਕੁਝ ਪਤਾ, ਡਾਇਰੈਕਟ ਇੰਜੈਕਸ਼ਨ ਵਾਲੇ ਤੈਨੂੰ ਸਾਰੀਆਂ ਫੁੱਲ ਫਾਰਮਾਂ ਪਤਾ, ਤੂੰ ਫੇਰ ਮੈਨੂੰ ਸਵਾਦ ਲੈਂਦਾ ਗੱਲਾਂ ਦੇ।
ਹਾਂ, CRDI ਕੀ ਹੁੰਦਾ ਬਾਈ?
ਹੈਂ ਵੀਰੇ ਮੈਨੂੰ ਪਤਾ ਨਹੀਂ, ਮੈਨੂੰ ਇੰਨਾ ਪਤਾ ਹੁੰਦਾ
CRDI common rail direct injection.
ਬਾਈ। ਇੱਥੇ ਤੇ ਪਤਾ ਲੱਗਦਾ ਵੀ ਇਹਨੇ ਡਿਪਲੋਮਾ ਕਰਿਆ ਹੋਇਆ ITI ਦਾ, ਹੈ ਨਾ ਬਾਈ?
ਸਾਲ ਦੋ ਗਾਲੇ ਹੋਏ ਆ।
ਹਾਂ, ਇਹ ਕਿਹੜਾ ਮਾਡਲ? 98 ਮਾਡਲ ਹੈ ਵੀਰੇ?
ਇਹ ਵੀਰੇ ਪਤਾ ਨਹੀਂ, ਮਾਲਕ ਹੀ ਦੱਸਣਗੇ
98 ਮਾਡਲ ਹੈ ਬਾਈ ਇਹ।
ਕਿੱਥੇ ਲਿਖਿਆ ਵਾ।
ਹੁਣ ਤੈਨੂੰ ਜੇ ਦੱਸਤਾ ਕਿੱਥੇ ਲਿਖਿਆ ਹੋਇਆ, ਗੱਲਾਂ ਕਾਹਦੀਆਂ ਉਹ ਬਾਈ।
ਨਹੀਂ ਦੱਸਦਾ
ਜੇ ਮੈਂ ਤੈਨੂੰ ਦੱਸਤਾ ਫਿਰ ਤਾਂ ਮੈਨੂੰ ਥੋੜੀ ਪੁੱਛੇ ਕਰਨਾ ਕਹਾਂ ਨੂੰ।
ਫੇਰ ਇਨਫੋਰਮੇਸ਼ਨ ਸ਼ੇਅਰ ਕਰਨੀ ਚਾਹੀਦੀ ਆ ਮੈਨੂੰ ਵੀ, ਗਾਹਾਂ ਨੂੰ ਪਤਾ ਲੱਗ ਜੂਗਾ।
ਨਹੀਂ ਨਹੀਂ ਨਹੀਂ, ਮੈਂ ਤਾਂ ਨਹੀਂ ਦੱਸ, ਮੈਂ ਨਹੀਂ ਦੱਸਦਾ ਹੈਗਾ।
ਮੈਂ ਹੋਰ ਨੂੰ ਦੱਸ ਦੂੰਗਾ।
ਤੈਨੂੰ ਮਾਡਲ ਦੱਸਤਾ ਵੀ 98 ਆ।
ਹਾਂ, ਇਹ ਤਾਂ ਲੱਭ ਲੂੰਗਾ ਮੈਂ।
ਤੇ ਅਮਨੇ ਯਾਰ ਆਹ ਕਿਆ ਚੱਕਰ ਆ ਵੀਰੇ, ਇੱਕ ਟਾਇਰ ਹੋਰ ਨਾ ਇੱਕੋ ਆ, ਸੀਟ ਦਾ ਹੀ ਆ, ਆ ਵੀ ਸੀਟ ਦਾ ਹੀ ਆ ਬਾਈ।
ਮੈਂ ਤਾਂ ਸੀਟ ਦਾ ਹੀ ਆ।
ਮੁਰਲੇ ਟਾਇਰ ਤਾਂ ਜਮਾਂ ਹੀ ਬ੍ਰਾਂਡ ਨਿਊ ਲੈ ਕੇ ਪਾਏ ਹੋਏ ਆ। ਦੇਖੋ ਪਿਛਲੇ ਟਾਇਰ ਤੁਹਾਨੂੰ ਦੱਸਿਆ ਵੀ ਪਿਛਲੇ ਟਾਇਰ ਘੱਟੇ ਆ।
ਇਹ ਆਪਣੇ ਫੋਨ ਤੇ ਤੁੱਕਾ ਹੀ ਲਾਇਆ ਤਾ, ਤੈਨੂੰ ਪਤਾ ਹੋਣਾ ਪਹਿਲਾਂ ਵੀ 98 ਮਾਡਲ ਆ।
ਯਾਰ ਹੱਦ ਹੋ ਗਈ, ਤੈਨੂੰ ਮੈਂ ਬਾਅਦ ਚ ਦੱਸਦਾ।
ਅੱਛਾ
ਠੀਕ ਹੈ ਜੀ, ਟਰੈਕਟਰ ਬਾਈ ਠੀਕ ਆ, ਆਪਾਂ ਤੁਹਾਨੂੰ ਸਟਾਰਟ ਸਟੂਟ ਵੀ ਕਰਕੇ ਦਿਖਾਉਂਦੇ ਆ ਕਿੰਨਾ ਕਿਵੇਂ ਦਾ।
ਬਾਬੇ ਐ ਨਹੀਂ ਜਾ ਦੇਖੂ।
ਟਰੈਕਟਰ ਦੀ ਆਵਾਜ਼ ਬਾਈ ਸੁਣੋ ਕਿਆ ਘੈਂਟ ਹੈ।
ਇਹ ਬਾਈ ਦੂਜਾ ਉਹ ਆ ਮਾਡਲ, ਇਹ ਕਲੱਚ 'ਤੇ ਪੈਰ ਰੱਖੇ ਤੇ ਹੁੰਦਾ ਗੱਡੀਆਂ ਵਾਂਗ।
ਅੱਛਾ, ਯੂਰੋ 6 ਹੈ, ਯੂਰੋ 6 ਹੈ,
ਹਾਂ, ਕਲੱਚ 'ਤੇ ਪੈਰ ਰੱਖੇ ਜਦੇ ਹੋ ਗਿਆ। ਹਾਂ, ਪੁਸ਼ ਬਟਨ ਸਟਾਰਟ ਆ ਇਹ।
ਪੁਸ਼ ਬਟਨ। ਬਾਈ ਇਹਨਾਂ ਦੀ ਆਵਾਜ਼ ਬਹੁਤ ਘੈਂਟ ਆ, ਜਿਹੜੇ 265 ਹੈ ਨਾ, ਇਹਨਾਂ ਦੀ ਸਾਰਿਆਂ ਦੀ ਆਵਾਜ਼ ਘੈਂਟ ਆ।
ਚੱਲ ਦਿਖਾ ਦਈਏ।
ਦਿਖਾ ਦੇ ਹੁਣ, ਕਹਿੰਦਾ ਤੋਰਾ ਚੈੱਕ ਕਰਾ ਦਈਏ ਬਾਈ, ਕਹਿੰਦਾ ਮੈਂ ਇਸ ਨਹੀਂ ਤੋਰ ਕੇ ਦਿਖਾਇਆ ਕਰਦੇ, ਅਸੀਂ ਉੱਕਣਾ ਤੁਹਾਨੂੰ ਤੋਰ ਕੇ ਦਿਖਾਉਣਾ। ਲੋ ਜੀ, ਬਾਈ। ਬਾਕੀ ਲੀਕ ਲੂਕ ਹੈਗਾ ਦੋ ਚਾਰ ਜਗ੍ਹਾ ਤੇ, ਕੰਮ ਕਾਰ ਹੋਣਾ ਟਰੈਕਟਰ ਦਾ, ਕਹਿਣ ਦਾ ਭਾਵ ਆ, ਠੀਕ ਹੈ ਜੀ। ਮੈਂ ਤੁਹਾਨੂੰ ਕਹਿ ਦੇਵਾਂ, ਸਿਫਤਾਂ ਕਰ ਦੇਵਾਂ, ਉਹ ਗੱਲ ਦਾ ਕੋਈ ਫਾਇਦਾ ਨਹੀਂ ਹੈਗਾ। ਲੀਕ ਮਾੜਾ ਮੋਟਾ ਇੱਕ ਦੋ ਜਗ੍ਹਾ ਤੇ ਹਲਕੀ ਫੁਲਕੀ ਲੀਕੇਜ ਦਿਖਾਉਂਦਾ ਹੈ ਟਰੈਕਟਰ।
ਬ੍ਰੇਕਾਂ ਬਹੁਤ ਨੇ ਇਹਨਾਂ ਦੀਆਂ, ਬ੍ਰੇਕਾਂ ਮਹਿੰਦਰਿਆਂ ਦੀਆਂ।
ਹੈ। ਬਾਕੀ ਬਾਈ ਤੁਹਾਨੂੰ ਪਤਾ ਜਿਹੜੇ ਮਹਿੰਦਰੇ ਟਰੈਕਟਰਾਂ DI, ਇਹਨਾਂ ਦਾ ਖਰਚਾ ਘੱਟ ਹੁੰਦਾ। ਟਰੈਕਟਰਾਂ ਦੀ ਮਾਰਕੀਟ ਹੈਗੀ ਹੈ, ਜੇ ਕੱਲ੍ਹ ਨੂੰ ਵੀ ਵੇਚਣਾ, ਸਾਲ 2 ਸਾਲ ਚਲਾ ਕੇ, 3 ਸਾਲ ਚਲਾ ਕੇ ਤਾਂ ਫੇਰ ਵਿਕ ਜਾਂਦੇ ਆ। ਗਾਹਕੀ ਹੈਗੀ ਬਾਈ ਇਹਨਾਂ ਦੀ।
ਕਰ ਦੋ ਬੰਦ ਬਾਈ।
ਕਰਦੇ ਬੰਦ। ਲੋ ਜੀ ਬਾਈ, ਸਟਾਰਟਿੰਗ ਆਪਾਂ ਤੁਹਾਨੂੰ ਦਿਖਾਤੀ ਟਰੈਕਟਰ ਦੀ। ਠੀਕ ਹੈ, ਚਲਾਈ ਚਲੂਈ ਠੀਕ ਹੈ, ਵਧੀਆ।
ਹਾਂ ਬਾਈ,
ਅੱਜ ਉਦੋਂ ਇਹਦੇ ਨਾਲ ਮੈਂ ਕਰਾਹ ਮਾਰਿਆ ਘੰਟਾ ਡੇਢ ਘੰਟਾ, ਹਾਂ ਜ਼ੋਰ ਬਹੁਤ ਮਾਰਦਾ।
ਇਹਦੇ ਨਾਲ ਮਾਰਿਆ ਤਾ ਉਦਣ। ਅੱਛਾ, ਵਧੀਆ ਚੱਲਦਾ ਤਾ ਯਾਰ।
ਹਾਂ ਵਧੀਆ ਚੱਲਦਾ। ਬਾਕੀ ਆਪਣੇ ਮਾੜੀ ਮੋਟੀ ਉਹ ਉੱਥੇ ਉਹ ਪਿੱਛੇ ਲੀਕ ਦਿਖਾਉਂਦਾ ਟਾਪੇ ਜੇ ਕੋਲ ਤੇ, ਹਨਾ।
ਉਹ ਤਾਂ ਹੁਣ ਯਾਰ ਪੁਰਾਣੇ ਆ ਬਾਬੇ, ਮਾੜੀ ਮੋਟੀ ਆ।
ਇੱਕ ਗੱਲ ਆ ਬਾਈ, ਉਰੇ ਜਿੰਨੇ ਵੀ ਟਰੈਕਟਰ ਆ ਉਰੇ ਕਿਸੇ ਦੇ ਤੁਹਾਨੂੰ ਕੰਮ ਕੁੰਮ ਨਹੀਂ ਜਿੱਕਣਾ ਹੈਗੇ ਟਰੈਕਟਰ, ਕਿਸੇ ਟਰੈਕਟਰ ਤੇ ਪਾਣੀ ਤੱਕ ਵੀ ਨਹੀਂ ਮਾਰਿਆ ਵਾ ਮਨੇ, ਹਨਾ।
ਨਾ
ਬਾਕੀ ਮੇਰੇ ਵੀਰ ਆਪਣੀ ਤਸੱਲੀ ਆਪਣੀ ਆ ਕੇ ਕਰਿਓ ਆਪ, ਵੀਡੀਓ 'ਚ ਦਿਖਾਤਾ ਆਪਾਂ ਨੇ, ਠੀਕ ਹੈ ਜੀ।
ਦੇਣਾ ਇੰਜਣ ਇਹਨਾਂ ਦੇ ਯਾਰ।
ਨੰਬਰ ਤਾਂ PB 39 ਆ ਅਮਨੇ, PB 39 ਕਿੱਥੇ ਨੰਬਰ ਹੋਇਆ ਵੀਰੇ? ਪੰਜਾਬ ਦਾ?
39 ਆ ਇੱਥੇ ਦਾ ਹੈ ਰਾਜਪੁਰੇ ਦਾ
ਹਾਂ, ਰਾਜਪੁਰੇ ਦਾ, PB 39 ਰਾਜਪੁਰੇ ਦਾ ਨੰਬਰ ਆ ਬਾਈ। ਪਿੱਛੋਂ ਵੀ ਦਿਖਾ ਦਈਏ ਬਾਈ, ਮਰਾੜ ਦੇਖ ਲਓ, ਉੱਦਾਂ ਠੀਕ ਆ ਮਰਾੜ, ਟਾਂਕੇ ਟੂੰਕੇ ਤਾਂ ਉੱਦਾਂ ਕਿਤੇ ਉਹ ਨਹੀਂ ਲੱਗੇ ਹੋਏ ਪੈਚ ਪੁੱਚ, ਹਨਾ।
ਲੱਗੇ ਹੋਏ।
ਇਹਨੂੰ ਲੱਗਿਆ ਹੋਇਆ, ਛਤਰੀ ਛੁਤਰੀ ਲੱਗਣੀ ਆ ਬਾਈ।
ਚੱਲ ਇਹ ਵੀ ਆਏ ਆ ਵੀ ਗਲਨੇ ਨਾਲੋਂ ਤਾਂ ਚੰਗਾ ਹੀ ਐ, ਮਜ਼ਬੂਤੀ ਬਣਾਤੀ।
ਬਿਲਕੁਲ ਬਿਲਕੁਲ ਬਾਈ ਜੀ। ਇਹਦੀ ਡਿਮਾਂਡ ਕਰਦੇ ਨੇ ਏਜੰਸੀ ਵਾਲੀ 1,40,000 ਰੁਪਈਆ, ਬਾਕੀ ਦਾ ਰੇਟ ਮੌਕੇ ਤੇ ਦੇ ਦੇਣਗੇ ਜਾਇਜ਼ ਕਰਕੇ, ਠੀਕ ਹੈ ਜੀ। ਟਰੈਕਟਰ ਆ ਕੇ ਦੇਖ ਲਿਓ, ਤਸੱਲੀ ਕਰ ਲਿਓ, ਬਾਅਦ ਚ ਮੌਕੇ ਦਾ ਰੇਟ ਕਰ ਦੇਣਗੇ ਵੱਧ ਘੱਟ ਜਿੰਨਾ ਵੀ ਹੋਇਆ 5-10 ਹਜ਼ਾਰ, ਠੀਕ ਹੈ ਜੀ। ਤੇ ਇਹਨਾਂ ਕੋਲ ਟਰੈਕਟਰ ਹੋਰ ਵੀ ਖੜੇ, ਇੱਕ ਇਹਨਾਂ ਕੋਲ ਆਪਣੇ ਵੀਰੇ ਅਰਜਨ ਪਾਇਆ ਤਾਂ ਆਪਾਂ ਨੇ ਵੀਡੀਓ 'ਚ, ਆਹ ਇੱਕ ਆਪਣੇ ਬਾਈ ਅਰਜਨ ਪਾਇਆ ਸੀ, ਆਹ 24 ਮਾਡਲ ਆ ਇਹ।
ਹਾਂ,
ਇਹ ਵੀ ਆਪਣੇ ਬੰਦੇ ਵੀਡੀਓ ਵਾਲੇ ਹੀ ਸੌਦਾ ਕਰਕੇ ਗਏ ਆ ਟਰੈਕਟਰ ਦਾ ਉਹਨੇ ਵੀਰੇ।
ਹੋ ਗਿਆ ਇਹਦਾ ਹਨਾ।
ਇਹਦਾ ਹੋ ਗਿਆ ਵੀਰੇ, ਇਹਦਾ ਜਮਾਂ ਹੀ ਕੰਚਾ ਪੀਸ ਹੈ, ਸ਼ੋਰੂਮ ਕੰਡੀਸ਼ਨ ਜਮਾਂ ਹੀ।
85 ਦਾ ਵੀ ਹੋ ਗਿਆ ਨਾ, ਆਪਾਂ ਨੇ ਹੋਰ ਕਿਹੜੇ ਦੀ ਪਾਈ 75 ਦੀ, ਉਹਦਾ ਵੀ ਹੋ ਗਿਆ।
ਦੇਖ ਲਿਆ ਯਾਰ ਆਪਣੇ ਵੀਰ, ਬੰਦੇ ਨੇ ਨਵਾਂ ਟਰੈਕਟਰ ਲਿਆ ਹੋਣਾ ਸੋਚ ਕੇ,
ਸਹੀ ਗੱਲ।
ਸਿਰਫ ਕੁਛ ਘੰਟੇ ਟਰੈਕਟਰ ਚਲਾ ਕੇ ਬਾਈ ਬੰਦਾ ਨਵਾਂ ਟਰੈਕਟਰ ਲੈ ਗਿਆ ਸਵਰਾਜ। ਵੈਸੇ ਜਿਹੜੇ ਏਰੀਆ ਦਾ ਟਰੈਕਟਰ ਹੈ ਨਾ ਇਹ, ਹੈ ਮਨ ਵੀਰ, ਜਿਹੜੇ ਏਰੀਆ ਦਾ ਟਰੈਕਟਰ ਹੈ ਇਹ, ਉੱਥੇ ਟਰੈਕਟਰ ਸਵਰਾਜ ਚੱਲਦਾ।
ਡਬਲ ਡਿਸਟ੍ਰੀਬਿਊਟਰ। ਅੱਛਾ
ਹਾਂ, ਉੱਥੇ ਹੋਰ ਲੋਕ ਟਰੈਕਟਰ ਨਹੀਂ ਲੈਂਦੇ। ਇਹ ਕਿਸੇ ਨੇ ਗਲਤੀ ਨਾਲ ਲੈ ਲਿਆ।
ਭਾਈ, ਹਾਂ, ਇਹ ਅਨੰਦਪੁਰ ਸਾਹਿਬ ਦਾ, ਇੱਥੇ ਸਵਰਾਜ ਚੱਲਦੇ ਆ।
ਅਨੰਦਪੁਰ ਸਾਹਿਬ ਦਾ ਨਹੀਂ ਹੈਗਾ ਇਹ, ਇਹ ਵੀ Anandpur ਆ ਉਰੇ ਦਾ Garhshankar ਦਾ ਨੰਬਰ ਹੈ।
PBB ਲੈ PBB, ਹਾਂ ਭਾਈ, ਉਹ ਤਾਂ 16 PB ਉੱਧਰ ਦਾ। ਹਾਂ,
ਬਾਈ ਜਿਹੜਾ ਬਲਾਚੌਰ ਗੜ੍ਹਸ਼ੰਕਰ ਏਰੀਆ, ਇੱਧਰ ਜ਼ਿਆਦਾਤਰ ਸਵਰਾਜ ਟਰੈਕਟਰ ਵਿਕਦਾ। ਲੋ ਪਿੱਛੇ ਤੇ ਜਮਾਂ ਹੀ ਨਵਾਂ ਟਰੈਕਟਰ ਪਿਆ, ਛਤਰੀ ਫਾਈਬਰ ਵਾਲੀ, ਬੰਪਰ। ਆਪਣੇ ਟਾਇਰ ਵੀ ਵੀਰੇ ਨੂੰ ਬਾਅਦ ਚ ਪਵਾਏ ਹੋਏ ਨੇ ਨਵੇਂ ਲੈ ਕੇ 16 ਦੇ।
ਹੂੰ।
ਟਾਇਰ ਨਾਲ ਇਹਨੂੰ ਮੈਨੂੰ ਲੱਗਦਾ 14 ਦੇ ਹੀ ਆਉਂਦੇ ਨੇ, ਹਨਾ? ਟਾਇਰ ਬਾਈ ਜਮਾਂ ਹੀ ਬ੍ਰੈਂਡ ਨਿਊ ਟਾਇਰ ਪਏ ਹੋਏ ਆ।
55 ਵੀ ਕਵਰ ਨਹੀਂ ਲੱਗਿਆ।
31 ਜਾਂ 32 ਘੰਟੇ ਟਰੈਕਟਰ ਚੱਲਿਆ। ਬੰਪਰ ਵੀ ਐਨ ਮੇਰੇ ਹਿਸਾਬ ਨਾਲ ਘੱਟ ਤੇ ਘੱਟ ਵੀ 1.5 ਕੁਇੰਟਲ ਦਾ ਬੰਪਰ ਹੋਣਾ ਬਾਈ, ਹਨਾ?
ਨਿੱਗਰ ਲੱਗਿਆ ਵਾ, ਨਿੱਗਰ ਆ।
1.5 ਕੁਇੰਟਲ ਦਾ ਬੰਪਰ ਹੋਊ ਆਪਣੇ ਆਰਾਮ ਨਾਲ ਘੱਟ ਤੇ ਘੱਟ ਵੀ।
ਹੋਊਗਾ। ਬਾਕੀ ਮਸ਼ੀਨਰੀ ਦਾ ਕਰਮ ਹੁੰਦੇ ਆ।
ਬਾਕੀ ਉਹਨੇ ਆਏ ਆ ਵੀਰੇ ਏਜੰਸੀਆਂ 'ਚ ਕਈ, ਹੁਣ ਮਹਿੰਦਰਾ ਏਜੰਸੀ 'ਚ ਵੀ ਦੇ ਜਾਂਦੇ ਸਵਰਾਜ, ਇਹੋ ਜਿਹੀ ਗੱਲ ਨਹੀਂ।
ਹਾਂ, ਆਏਂ ਤਾਂ।
ਟਰੈਕਟਰ ਨਹੀਂ ਬਾਈ ਮਾੜਾ ਹੈਗਾ। ਟਰੈਕਟਰ ਜਿਹੜਾ 555 ਮਨੇ, ਮਤਲਬ ਕਿ ਮੇਰੇ ਹਿਸਾਬ ਨਾਲ 575 ਨਾਲੋਂ ਵੱਧ ਵਿਕਦਾ ਇਹ।
ਹਾਂ,
605 ਨਾਲੋਂ ਲੋਕ ਇਹਨੂੰ ਵੱਧ ਜ਼ਿਆਦਾ ਪਸੰਦ ਕਰਦੇ ਆ।
ਪਸੰਦ ਕਰਦੇ।
ਰੇਟ ਵੀ ਇਹਦਾ ਠੀਕ ਹੈ,
ਰੀਸੇਲ ਵੀ ਵਧੀਆ ਇਹਦਾ।
ਰੇਟ ਵੀ ਜਾਇਜ਼ ਇਹਦਾ, ਜਾਣੀ ਕਿ ਚੀਜ਼ ਵੀ ਵਧੀਆ ਬਾਈ, ਇਹੋ ਜਿਹੀ ਗੱਲ ਨਹੀਂ।
ਹੂੰ।
ਇਹਦਾ ਬਾਈ ਪੈਸੇ ਥੋੜ੍ਹੇ ਜਿਹੇ ਮੰਗਦੇ ਮੰਗਦੇ ਤੇ ਹੈਗੇ ਆਪਣੀ 6 6 70 75 ਮੰਗਦੇ। ਸੌਦਾ ਇਹਦਾ ਮੈਨੂੰ ਮਤਲਬ ਕਿ 15-20 ਹਜ਼ਾਰ ਘੱਟ ਵੱਧ ਪਤਾ ਨਹੀਂ ਕਿੱਥੇ ਹੋਇਆ ਇਹਦਾ। ਤੇ ਜਾਣੀ ਕਿ ਆਪਣੇ ਬੰਦੇ ਉੱਦਣ ਆਏ ਤੇ ਕਾਫੀ ਟਾਈਮ ਲੱਗ ਕੇ ਸੌਦਾ ਹੋਇਆ ਟਰੈਕਟਰ ਦਾ। ਬਾਕੀ ਚੱਲ ਆਇਆ ਆਪਣੇ ਵੀਰੇ, ਜਿਹਨੇ ਹੁਣ ਲੈਣਾ ਤਾਂ ਉਹਦਾ ਸਮਝ ਲਓ ਲੱਖ ਰੁਪਈਆ ਬਚ ਗਿਆ।
ਉਹਦਾ ਵੀ ਸ਼ਾਇਦ ਹੋ ਜਾਵੇ ਜੱਗੂ।
25-30 ਹਜ਼ਾਰ ਦਾ ਟਰੈਕਟਰ ਨੂੰ ਸਮਾਨ ਵੀ ਲੱਗਿਆ ਵਾ, ਫਿਰ ਟਾਇਰਾਂ 'ਚ ਵੀ ਪਿਆ ਵਾ 10,000, ਹਨਾ?
9000 ਦਾ।
ਤੇ ਬਾਕੀ ਚਲੋ ਬਾਈ, ਚੀਜ਼ ਜਿੱਥੇ ਜਾਣੀ ਉੱਥੇ ਹੀ ਜਾਣੀ ਆ, ਹਨਾ?
ਉੱਥੇ ਹੀ ਜਾਣੀ, ਕਰਮ ਹੁੰਦੇ ਬਾਈ।
ਇੱਥੇ ਆਪਾਂ ਰੋਕ ਨਹੀਂ ਸਕਦੇ ਹੈਗੇ।
ਜਾਣਾ ਉਹਨੇ। ਧੱਕੇ ਨਾਲ ਆਪਾਂ ਦੇ ਨਹੀਂ ਸਕਦੇ।
ਅੜੇ ਸੋ ਚੜੇ। ਬਾਕੀ ਬਾਈ ਇੱਕ ਨਾ ਕੋਲ ਸਵਰਾਜ ਖੜਾ ਹੈ 20 ਮਾਡਲ, ਟਾਇਰ ਘਸੇ ਵੇ ਆ ਬਾਈ, ਹੈਗੇ ਨਾਲ ਦੇ ਆ, ਪਰ ਟਾਇਰ ਤਾਂ ਜਮਾਂ ਹੀ ਜਿੱਕਣਾ ਉਹਦੇ ਵਰਗੇ, ਕਿਵੇਂ ਕਹਿ ਲਈਏ, ਗਾਂਧੀ ਸਿਰ ਵਰਗੇ, ਹਨਾ?
ਗੰਜੇ। ਹਾਂ, ਗਾਂਧੀ ਦੇ ਸਿਰ ਪਰ।
ਟਾਇਰ ਬਾਈ ਗੰਜੇ ਆ। ਮਾਡਲ 20 ਆ ਇਹ, ਠੀਕ ਹੈ। ਉੱਦਾਂ ਟਰੈਕਟਰ ਸਾਫ਼ ਹੈ। ਮਾੜਾ ਮੋਟਾ ਬਾਈ ਟਰਾਲੀ ਟਰੂਲੀ ਤੇ ਚੱਲ ਜਾਂਦਾ ਟਰੈਕਟਰ, ਫਿਰ ਟਾਇਰ ਨਹੀਂ ਬਚਦੇ ਹੈਗੇ।
ਰੋਡ ਪਰ ਨਹੀਂ ਟਾਇਰ ਖੜਦੇ।
ਟਾਇਰ ਰੋਡ ਪਰ ਨਹੀਂ ਖੜਦੇ ਬਾਈ, ਖੇਤੀ 'ਚ ਟਾਇਰ ਘਸਦੇ ਆ, ਬਚਦੇ ਆ ਜ਼ਿਆਦਾਤਰ, ਹਨਾ ਮਨੇ?
ਹਾਂ,
ਗੱਲ ਤਾਂ ਸਹੀ ਹੈ ਬਾਈ।
ਗੱਲਾਂ ਤਾਂ ਬਾਈ ਮੈਂ ਸਹੀ ਓ ਕਰਦਾ।
ਬਾਕੀ ਬਾਈ ਇਹਨਾਂ ਕੋਲ ਖੜਾ ਟਰੈਕਟਰ ਸਵਰਾਜ ਵਾਲਿਆਂ ਕੋਲ, ਉਹ ਏਜੰਸੀ ਗਾਹਾਂ ਉੱਧਰ ਹੈ, ਉਹ ਸਾਹਮਣੇ ਨੰਬਰ ਹੈ 98155 91901, ਠੀਕ ਹੈ ਜੀ।
ਉਹ ਨੰਬਰ 'ਤੇ ਕਰਦੇ ਮਾੜਾ ਜਿਹਾ ਫੋਨ। ਨੰਬਰ ਕਰ।
ਤੇ ਬਾਕੀ ਜੇ ਇਹਨਾਂ ਕੋਲ ਕੋਈ ਹੋਰ ਟਰੈਕਟਰ, ਕਿਉਂਕਿ ਇਹਨਾਂ ਕੋਲ ਦੋ ਤਿੰਨ ਮਹੀਨੇ ਜਿਹੜਾ ਆਪਾਂ ਨੇ ਅਮਨੇ ਵੀਰੇ ਕੱਲ ਪਾਇਆ ਦਾ ਟਰੈਕਟਰ ਇਹਨਾਂ ਦਾ 585, ਉਹ ਵਿਕ ਲਿਆ ਬਾਈ।
ਉਹਦਾ ਵੀ ਹੋ ਗਿਆ ਹੋ।
585 ਪਾਏ ਸੀ ਬਾਈ ਕੱਲ ਬਲੌਗ ਦੇ ਵਿੱਚ, ਉਹ ਇਹਨਾਂ ਦਾ ਟਰੈਕਟਰ ਅੱਜ ਸੇਲ ਹੋ ਗਿਆ, ਠੀਕ ਹੈ ਜੀ। ਤੇ ਮੰਨ ਕੇ ਚੱਲੋ ਹੁਣ ਆਏ ਨਹੀਂ ਪਤਾ ਵੀ ਲੈ ਕੇ ਕੌਣ ਗਿਆ, ਆਪਾਂ ਪੁੱਛਿਆ।
ਜਿਹੜੇ ਬੰਦੇ ਨੇ ਦੱਸਿਆ ਵੀ ਵੀਡੀਓ ਦੇਖ ਕੇ ਆਏ ਤੇ
ਚਲ ਅਮਨੇ ਵੀਰੇ ਆਏ ਆ, ਆਪਣੀ ਵੀਡੀਓ ਪਾਉਣ ਨਾਲ ਇਹਨਾਂ ਦਾ ਟਰੈਕਟਰ ਵਿਕ ਜਾਂਦਾ ਤਾਂ ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਠੀਕ ਨਹੀਂ?
ਵਿਕ ਜਾਂਦਾ ਨਾਲੇ ਇਹਨਾਂ ਦਾ ਦੇਖ, ਇਹਨਾਂ ਦਾ ਵਿਕ ਜਾਂਦਾ, ਉਹ 'ਚ ਟ੍ਰਾਂਸਫਰ ਕਰਦੇ ਹੋ।
ਬਾਕੀ ਬਾਈ ਜਿੱਦਾਂ ਪਹਿਲਾਂ ਕਹਿੰਦੇ ਸੀਗੇ ਜਦੋਂ ਟਰੈਕਟਰ ਆਉਣੇ ਸੀ CRDI ਹਨਾ, ਵੀ ਟਰੈਕਟਰ ਵਿਕਣੇ ਨਹੀਂ ਹੈਗੇ ਬਾਈ, ਇਹਨਾਂ ਦੀ ਮਾਰਕੀਟ ਨਹੀਂ ਹੋਣੀ।
ਹਾਂ ਤਾਂ ਜੱਗੂ
ਪਰ ਹੁਣ ਟਰੈਕਟਰ ਬਾਈ ਲੋਕ ਅਮਨੇ ਵਿੱਚ ਦੇ ਕੇ ਲੋਕ ਹੁਣ ਟਰੈਕਟਰ CRD ਲਾਗੇ ਲੈਣ ਹਨਾ, ਲੈਣ ਲੱਗੇ।
ਲੈ ਕੇ ਲੱਗ ਗਿਆ। ਕਹਿੰਦਾ ਟਰੈਕਟਰ ਕਾਹਦਾ?
ਇਹਨਾਂ ਦਾ ਯਾਰ ਐਂ ਦੱਸਦੇ ਆ ਵੀ ਜਿਹਨਾਂ ਨੇ ਲਏ
ਕਹਿੰਦਾ ਬਾਬੇ ਹਾਥੀ ਆ। ਵੇਖ ਤਾਂ ਕਿੱਡਾ ਉੱਚਾ ਲੈ ਆ, ਲੱਤ ਦੇ ਉੱਪਰ ਪਲੇਟਫਾਰਮ ਹੈ ਇਹਦਾ।
ਯਾਰ, ਐਂ ਦੱਸਦੇ ਆ ਵੀ ਜਿਨ੍ਹਾਂ ਨੇ ਅਮਨੇ ਲਏ ਆ ਟਰੈਕਟਰ, ਉਹ ਕਹਿੰਦੇ ਇਹਨਾਂ ਦਾ ਖਰਚਾ ਘੱਟ ਹੈ ਦੂਏ ਟਰੈਕਟਰਾਂ ਨਾਲੋਂ।
5 ਫੁੱਟ 9 10 ਇੰਚ ਹਾਈਟ ਆ ਮੇਰੀ।
ਹੁਣ ਪਤਾ ਨਹੀਂ ਵੀ ਗੱਲ ਸੱਚੀ ਆ ਵੀ ਝੂਠੀ ਆ
ਹਾਂ, ਇਹ ਤਾਂ ਬਾਈ ਹੁਣ ਜਿਹਨੇ ਚਲਾਇਆ ਉਹੀ ਦੱਸ ਸਕਦਾ, ਜਿਹਨੇ ਰੱਖਿਆ ਵਾ।
ਹਨਾ। ਕਹਿੰਦੇ ਵੀ ਇਹਨਾਂ ਦਾ ਖਰਚਾ ਘੱਟ ਹੈ, ਪਰ ਅਮਨੇ ਇੱਕ ਗੱਲ ਹੈਗੀ ਹੈ, ਜਿਹੜੇ ਹਿਸਾਬ ਨਾਲ ਇਹਨਾਂ ਦੀ ਇੰਜਣ ਦੀ ਡਿਜ਼ਾਈਨਿੰਗ ਹੈ ਨਾ, ਇਹਨਾਂ ਟਰੈਕਟਰਾਂ ਦੇ ਇੰਜਣ ਨਹੀਂ ਜਾਣੇ ਹੈਗੇ ਛੇਤੀ ਹਨਾ।
ਨਹੀਂ,
ਇਹ ਗੱਲ ਬਾਈ ਮੰਨਣੇ ਵਾਲੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ।
ਇੰਜਣ ਆਪੇ ਨਹੀਂ ਜਾਣੇ। ਦੇਖ, ਕਚਰੇ ਵਾਲਾ ਡੀਜ਼ਲ ਨਹੀਂ ਚੱਲਣਾ ਇਹਦੇ ਵਿੱਚ, ਜੇ ਘੱਟ ਰਹਿ ਗਿਆ ਤਾਂ ਨਹੀਂ ਚੱਲਣਾ।
ਨਹੀਂ ਚੱਲਣਾ, ਹਾਂ ਤਾਂ ਨਹੀਂ ਚੱਲਣਾ,
ਅੱਧੀ ਟੈਂਕੀ ਕਮ ਸੇ ਕਮ ਰੱਖਣੀ ਪਏਗਾ ਨਹੀਂ ਇਹਦੀ।
ਤੇਲ ਰੱਖਣਾ ਪੈਣਾ
ਤੇਲ ਵਧੀਆ, ਮਤਲਬ ਸਾਫ਼ ਡੀਜ਼ਲ ਪੈਣਾ।
ਸਾਫ ਸਾਫ, ਬਿਲਕੁਲ ਬਿਲਕੁਲ।
ਇਹੀ ਚੀਜ਼ਾਂ ਮੇਨ ਹੁੰਦੀਆਂ।
ਇਹਦਾ ਮਨੇ ਵੀਰੇ ਆਉਣ ਵਾਲੇ ਸਾਲ ਡੇਢ ਸਾਲ ਤੱਕ ਟੋਟਲੀ ਟਰੈਕਟਰ CRD ਹੋ ਜਾਣਾ, A to Z, A to Z ਬਾਈ।
ਹਾਂ,
ਜਿੰਨੇ ਵੀ ਟਰੈਕਟਰ ਆਉਣੇ ਨੇ, ਕਈ ਕੰਪਨੀਆਂ ਦਾ ਜੌਂਡੀਅਰ ਵੜ ਗਈਆਂ, ਟਰੈਕਟਰ ਲੱਗ ਗਈਆਂ ਬਣਾਉਣ, ਤਿਆਰ ਹੋਣ ਲੱਗ ਗਏ ਪਲਾਂਟਾਂ ਦੇ ਵਿੱਚ।
ਟ੍ਰਾਇਲ ਪਰ ਚੱਲਦੇ ਆ।
ਮੰਨ ਕੇ ਚੱਲੋ ਵੀ ਸਾਲ 2025 ਦੇ ਐਂਡ ਦੇ ਵਿੱਚ ਟੋਟਲੀ ਟਰੈਕਟਰ CRD ਆਉਣੇ ਸ਼ੁਰੂ ਹੋ ਜਾਣੇ, ਜਿੱਥੇ ਤੱਕ ਸੁਣਨੇ ਚ ਆ ਰਿਹਾ। ਠੀਕ ਆ, ਬਾਕੀ ਚਲੋ ਕਿਆ ਪਤਾ ਟਾਈਮ ਦਾ ਹੈ ਵੀਰੇ।
ਦੇਖੋ, ਆਹ ਕਾਹਦਾ ਸੈਂਸਰ ਹੋਊਗਾ
ਇਹਦਾ ਵੀਰੇ ਮੈਨੂੰ ਲੱਗਦਾ ਉਹਦਾ ਫਲਾਈ ਵੀ ਆਪਣਾ ਨਾ
ਸਪੀਡ ਦਾ? ਫਰਾਈ ਵੀਲ ਤੇ ਲੱਗਿਆ ਵਾ ਇਹ।
ਮੈਨੂੰ ਲੱਗਦਾ ਯਾਰ। ਹੂੰ ਵੀਰੇ ਪਤਾ ਨਹੀਂ, ਮੈਂ ਉਹੀ ਵੀਡੀਓ 'ਚ ਕਹਿ ਦੇਵਾਂ ਗਲਤ ਬਾਤ।
RPM ਵਾਲਾ ਹੋਊਗਾ ਇਹ, ਹੋ ਸਕਦਾ, ਕਿਉਂਕਿ ਇਹਨੂੰ ਡਿਜੀਟਲ, ਮੇਰੇ ਹਿਸਾਬ ਨਾਲ ਡਿਜੀਟਲ ਮੀਟਰ ਇਹਨੂੰ ਫਿਰ RPM ਵਾਲਾ ਹੀ ਹੋਊਗਾ ਜੇ ਕੋਈ RPM ਵਾਲਾ ਹੀ ਹੋਊਗਾ।
ਡਿਜੀਟਲ ਆ, ਹੋ ਸਕਦਾ, ਹੋ ਸਕਦਾ ਵੀਰੇ।
ਬਾਕੀ ਬਾਈ ਜੇ ਤੁਹਾਨੂੰ ਕਿਸੇ ਨੂੰ ਪਤਾ ਤਾਂ ਦੱਸਿਓ ਕਮੈਂਟਾਂ 'ਚ।
ਦੇਖ ਲੈ, ਪਹਿਲਾਂ ਆਪਣੇ ਫਿਲਟਰ ਦੋ ਹੁੰਦੇ ਤੇ, ਹੁਣ ਇੱਕ ਫਿਲਟਰ ਆਹ ਕਰਤਾ ਥੱਲੇ, ਠੀਕ ਹੈ, ਆਹ ਕਰਤਾ ਦੂਆ ਇਲੈਕਟ੍ਰੋਨਿਕ।
ਇੱਕ ਹੀ ਗੱਲ ਆਹ ਮੇਨ ਹੈ, ਇਹ ਮੇਨ ਫਿਲਟਰ ਆ ਜਾਣੀ ਟੈਂਕੀ ਤੇ ਆ ਗਿਆ ਪਹਿਲਾਂ ਇਹਦੇ ਵਿੱਚ।
ਹਾਂ, ਆਹ ਮੇਨ ਆ ਜਿਹੜਾ। ਹਾਂ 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 ਹੂੰ ਜਿੱਕਣਾ ਹੁਣ ਤੁਹਾਡੇ ਜੌਂਡੀਅਰ 'ਚ ਇੱਕੇ ਕਰਤਾ ਹਨਾ, ਜੌਂਡੀਅਰ ਮੈਂ ਇੱਕੇ ਕਰਤਾ,
ਜੇ ਇਹਦੇ ਚੋਂ ਵੀ ਰਹਿ ਗਿਆ ਕਚਰਾ ਤਾਂ ਇਹਨੇ ਛਾਣ ਦੇਣਾ, ਇਹਨੇ ਤਾਂ ਛੱਡਣਾ ਹੀ ਨਹੀਂ ਫਿਰ। ਹਾਂ, ਉਹਦੇ ਚ ਇੱਕੇ ਇੱਕੇ ਜਿਹੜਾ 50 50 ਡੀ ਆਇਆ ਉਹ ਚ ਵੀ ਇੱਕੇ ਆ।
ਸਮਾਰਟ ਕਨੈਕਟ ਕਰਤਾ ਬਾਈ,
ਸਮਾਰਟ ਕਨੈਕਟ, ਇਹਦੇ ਵਿੱਚ ਡਿਵਾਈਸ ਜੀ ਲੱਗਦੀ ਇੱਥੇ ਹੋ ਜਾਂ ਇੱਥੇ ਹੋਊਗੀ ਜਾਂ ਇੱਥੇ ਹੋਊਗੀ, ਮੂਹਰੇ ਹੁੰਦੀ ਆ।
ਹੋਊਗੀ ਹਾਂ ਹਨਾ। ਹੂੰ ਪਰ ਆਪਣੇ ਊਂ ਆ ਟਰੈਕਟਰ ਦਾ ਕੱਦ ਕਾਠ ਬਹੁਤ ਆ, ਹਾਥੀ ਵਰਗਾ ਪਿਆ ਹਨਾ।
ICU ਜਿਹਾ ਲੱਗਦਾ ਉਹ, ECU ਕੀ ਕਹਿੰਦੇ ਉਹਨੂੰ। ਬਹੁਤ ਆ ਯਾਰ, ਬੰਦੇ ਖੜਾ ਦੇਖ ਹੋਊਗਾ, ਉਹ ਪੂਰੀ ਦਿਖਦੀ ਨਹੀਂ ਹੈ ਖੜ ਕੇ ਇੱਥੇ ਤੇ।
ਹੂੰ ਸਹੀ ਗੱਲ ਆ, ਦਿਖਦੀ ਆ ਬਾਈ, ਸਹੀ ਗੱਲ ਆ।
ਉੱਚਾ ਟਰੈਕਟਰ।
ਉੱਚਾ ਟਰੈਕਟਰ, ਟਾਇਰ ਵੀ ਬੜੇ ਆ, ਪਲੇਟਫਾਰਮ ਵੀ ਉੱਚਾ ਖਾਸਾ।
ਹਾਂ, 16 9 30 ਦੇ ਆ ਨਾ ਇਹਨੂੰ, 16 9 30 ਦੇ ਆ।
ਹੂੰ 16 ਨੂੰ 30 ਦੇ,
ਮੂਹਰੇ ਵਾਲੇ 11 2 24 ਦੇ ਜਿਹੜੇ ਉਹਨੂੰ ਆ ਸੋਨਾਲੀਕਾ ਨੂੰ ਆਪਣੇ ਵਾਲੇ ਨੂੰ।
11 ਤੋਂ 24 ਦੇ ਆ ਬਾਈ ਮੂਰਲੇ। ਬਾਕੀ ਬਾਈ ਆ ਦੇਖ ਲਿਓ ਪੁਰਾਣੇ ਟਰੈਕਟਰ ਇਹਨਾਂ ਕੋਲ, ਆਪਾਂ ਤੁਹਾਨੂੰ ਦਿਖਾਤੇ, ਇਹਦਾ ਆਪਾਂ ਅੱਗੇ ਵੀ ਤੁਹਾਨੂੰ ਲਗਭਗ ਦਿਖਾਏ ਦਿੰਨੇ ਆ। ਠੀਕ ਹੈ ਜੀ, ਤੇ ਨੰਬਰ ਇਹਨਾਂ ਦਾ ਆਪਾਂ ਉਹ ਤੁਹਾਨੂੰ ਸਾਹਮਣੇ ਦਿਖਾਤਾ ਸਕਰੀਨ ਤੇ, ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਈ ਤਾਂ ਲੈ ਲਿਓ, ਇਹਨਾਂ ਨਾਲ ਗੱਲਬਾਤ ਕਰ ਲਿਓ ਬਾਈ ਰੇਟ ਰੂਟ ਦੀ। ਠੀਕ ਹੈ ਜੀ, ਤੇ ਜੇ ਕਿਸੇ ਵੀਰ ਨੇ ਕੋਈ ਵਿੱਚ ਪੁਰਾਣਾ ਟਰੈਕਟਰ ਦੇਣਾ ਹੋਇਆ ਤਾਂ ਉਹ ਵੀ ਕੱਟ ਲਾਂਗੇ, ਜੇ ਕਿਸੇ ਵੀਰ ਨੇ ਕੋਈ ਸਿੱਧਾ ਟਰੈਕਟਰ ਵੀ ਦੇਣਾ ਬਾਈ ਤਾਂ ਉਹ ਵੀ ਜ਼ਰੂਰ ਦੱਸਿਓ, ਉਹ ਵੀ ਬਾਈ ਕੱਟ ਲੈਂਦੇ ਆ। ਠੀਕ ਹੈ ਜੀ। ਯਾਰ ਆਹ ਟਰੈਕਟਰ ਇਹਨਾਂ ਨੇ ਮੰਗਾ ਲਿਆ, ਹੁਣ ਦੇ ਪਤਾ ਨਹੀਂ ਕਾਹਦੇ ਨਾਲ ਰਹੇ।
44 ਮੈਨੂੰ ਕਹਿੰਦੇ ਆਰਡਰ ਤੇ ਮੰਗਾਇਆ ਟਰੈਕਟਰ ਅਸੀਂ।
ਇਹ ਉਹੀ ਆ ਬਾਬੇ ਤੁਹਾਡੇ, ਆਹ ਜਿਹੜਾ ਇਹਦਾ ਮੂਹਰਲਾ ਹਿੱਸਾ ਹੈ।
ਹਾਂ।
ਜਿਹੜਾ ਤੁਹਾਡੇ ਕੋਲ 20 ਮਾਡਲ ਖੜਾ।
ਹਾਂ ਹਾਂ।
ਉਹੀ ਇਹ ਗਰਾਰੀਆਂ ਵਾਲਾ ਹੈ।
ਉਹੀ ਚੀਜ਼ ਹੈ।
ਹੈਨਾ?
ਉਹੀ ਚੀਜ਼ ਹੈ।
ਗਰਾਰੀਆਂ ਨੇ।
ਬਿਲਕੁਲ ਬਿਲਕੁਲ ਬਾਈ, ਇਹ ਵੀ ਚੀਜ਼ ਘੈਂਟ ਆ ਬਾਈ 44 ਵੀ। ਜਿਹਨੇ ਲੈਣਾ ਕੰਮ ਕਰਨ ਵਾਸਤੇ, ਜਿਹਨੇ ਕੰਮ ਵਾਸਤੇ ਲੈਣਾ ਉਹਦੇ ਵਾਸਤੇ ਟਰੈਕਟਰ ਮਾੜਾ ਨਹੀਂ ਹੈਗਾ 44। ਸਤਿ ਸ਼੍ਰੀ ਅਕਾਲ ਬਾਈ ਜੀ, ਕਿਆ ਹਾਲ ਹੈ ਮਹਾਰਾਜ? ਤੇ ਬਾਕੀ ਬਾਈ ਦੇਖ ਲਿਓ ਆ ਕੇ, ਠੀਕ ਹੈ ਜੀ। ਬਾਕੀ ਆਪਣੇ ਕੋਲ ਵੀ ਟਰੈਕਟਰ ਖੜੇ ਨੇ ਸੈਕਿੰਡ ਹੈਂਡ, ਤੇ ਆਲਰੇਡੀ ਆਪਣੇ ਵੀਡੀਓ ਪਾਈਆਂ ਹੋਈਆਂ ਬਾਈ, ਜਿਹੜੇ ਜਿਹੜੇ ਆਪਣੇ ਕੋਲ ਟਰੈਕਟਰ ਖੜੇ ਨੇ, ਠੀਕ ਹੈ। ਕਿਸੇ ਨੇ ਉਹ ਦੇਖਣਾ ਤਾਂ ਉਹ ਦੇਖ ਲਿਓ, ਉਹ ਖੜੇ ਨੇ ਆਪਣੇ ਟਰੈਕਟਰ। ਤੇ ਲੱਗੇ ਬਾਈ ਟਰੈਕਟਰ ਲਾਉਣ, ਟਾਈਮ ਹੋ ਗਿਆ 6 ਵਜੇ ਦੇ ਬਾਅਦ ਟਰੈਕਟਰ ਲੱਗੇ ਜਾਂਦੇ ਅੰਦਰ ਲਾਉਣ, ਠੀਕ ਹੈ ਜੀ। ਇੱਕ ਸੋਨਾਲੀਕਾ ਵਾਲੇ ਕੋਲ ਵੀ ਟਰੈਕਟਰ ਆਇਆ ਬਾਈ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਕੱਲ ਦੀ ਵੀਡੀਓ 'ਚ ਬਣਾ ਕੇ ਵੀ ਕਿਹੜਾ ਟਰੈਕਟਰ ਆਇਆ।
ਦੂਜਾ ਉਹ ਆ ਮਾਡਲ ਆ।
ਟਾਈਗਰ, ਟਾਈਗਰ। ਤੇ ਬਾਕੀ ਅੱਜ ਦੇ ਬਲੌਗ 'ਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਕਰ ਦਿਓ।
ਤੇ ਮਿਲਦੇ ਹਾਂ ਤੁਹਾਨੂੰ ਹੋਰ ਬਲੌਗ 'ਚ। ਧੰਨਵਾਦ।
ਕਰ ਦਿਓ ਵਿਚਾਰਾ।